92 ਨਹੀਂ, ਅੱਜ 93 ਹੋ ਗਏ, ਇੱਕ ਹੋਰ ਆ ਗਿਆ।
ਪੰਜਾਬ ਤੇ ਕਬਜ਼ਾ ਕਰਾਈ ਬੈਠੇ ਨੇ ਹਰਿਆਣੇ ਦਾ ਜਾਂ ਕੇਂਦਰ ਸਰਕਾਰ ਦਾ। ਸੋ ਉਹਨਾਂ ਨੂੰ ਉਹ ਮੈਂ ਕਹਿੰਦਾ 92 ਦੀ ਜਗ੍ਹਾ 100 ਵੀ ਹੋਣ, ਪੰਜਾਬ ਦਾ ਭਲਾ ਨਹੀਂ ਕਰਨਗੇ। ਇਹ ਭੰਨ ਤੋੜ ਕਰਕੇ ਇੱਕ ਦੂਜੇ ਤੋਂ ਜਿੰਨੇ ਮਰਜ਼ੀ ਲਈ ਆਉਣ। ਲੋਕ ਰਹਿਣਾ 92 ਆਏ ਸੀ ਤੇ ਲੋਕ ਰਹਿਣਾ ਹੁਣੇ ਬਾਹਰ ਵੀ ਉਵੇਂ ਹੀ ਜਾਣਗੇ।
ਭਗਵੰਤ ਮਾਨ ਤਾਂ ਕਹਿੰਦੇ ਕਿ 13-0 ਦੇ ਨਾਲ ਐਤਕੀ ਮੁਕਾਬਲਾ ਹੋਊਗਾ।
ਹੋ ਸਕਦਾ ਇਹਦੀ ਜ਼ੀਰੋ ਹੋ ਜਾਏ ਤਾਂ ਕਿੱਡੀ ਗੱਲ ਹੈ, ਉਹ ਸੱਚੇ ਬੋਲਦਾ ਹੋਵੇ।
ਕਿਹਾ ਜਾ ਰਿਹਾ ਕਿ ਹੁਣ ਸਰਕਾਰ ਜਿਹੜੀ ਮੰਗਾਂ ਨੇ ਉਹ ਮੰਨ ਸਕਦੀ ਜਲਦੀ, ਕੋਈ ਹੈ ਮੀਟਿੰਗ ਦੀ ਗੱਲਬਾਤ ਚੱਲ ਰਹੀ?
ਸਾਡੇ ਤੇ ਚਲਾਉਣ ਗੋਲੀਆਂ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੋਂ ਕਦੇ ਹੀ ਇੱਕ ਕਦਮ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ।
ਚੋਣ ਕਮਿਸ਼ਨ ਦੇ ਵੱਲੋਂ ਬੀਤੇ ਦਿਨ 3 ਵਜੇ ਪੀਸੀ ਕੀਤੀ ਜਾਣੀ ਹੈ, ਉਮੀਦ ਹੈ ਵੀ ਕੱਲ੍ਹ ਨੂੰ ਚੋਣ ਜਾਬਤਾ ਲੱਗ ਜਾਊਗਾ, ਕੀ ਰਣਨੀਤੀ ਰਹੂਗੀ?
ਜਿਵੇਂ ਪਿਛਲਾ ਅੰਦੋਲਨ ਸਾਡਾ 2020 ਔਰ 21 ਦੇ ਵਿੱਚ 1 ਸਾਲ 13 ਦਿਨ ਨਿਰੰਤਰ ਚੱਲਿਆ। ਜੇ ਸਾਨੂੰ ਸਾਲ ਵੀ ਬਹਿਣਾ ਪਵੇ, 2 ਸਾਲ ਵੀ ਬਹਿਣਾ ਪਵੇ, ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ।
ਔਰ ਅਗਲੀ ਰਣਨੀਤੀ ਕੀ ਰਹੂਗੀ ਦੇਖ ਕੇ ਜੇਕਰ akali dal ਤੇ ਬੀਜੇਪੀ ਦਾ ਗੱਠਜੋੜ ਹੁੰਦਾ?
ਤੁਸੀਂ ਕਹਿੰਦੇ ਰਹੇ ਹੋ ਕਿ ਆਰਐਸਐਸ ਨੇ ਕਬਜ਼ੇ ਕਰ ਲਏ ਸਾਡੇ ਗੁਰੂ ਘਰਾਂ ਤੇ, ਤੇ ਹੁਣ ਤੁਸੀਂ ਉਸ ਆਰਐਸਐਸ ਨਾਲ ਸਮਝੌਤਾ ਕਰਨ ਜਾ ਰਹੇ ਹੋ। ਜਿਹੜੇ ਪੰਜਾਬ ਨਾਲ ਦੁਸ਼ਮਣਾਈ ਨਿਭਾ ਰਹੇ ਨੇ, ਇਸ ਵੇਲੇ ਇੱਕ ਤਰ੍ਹਾਂ ਦਾ ਦੁਸ਼ਮਣਾਈ ਆ, ਗੋਲੀਆਂ ਚਲਾ ਰਹੇ ਨੇ ਪੰਜਾਬ ਦੇ ਨੌਜਵਾਨਾਂ ਤੇ।
ਕੀ ਲੱਗਦਾ ਕਿ ਜੇਕਰ ਗੱਠਜੋੜ ਹੁੰਦਾ ਤਾਂ ਕਿਤੇ ਨਾ ਕਿਤੇ ਕਬਜ਼ਾ ਉਸ ਵੱਲ ਹੋਊਗਾ ਜੀ ਸ਼੍ਰੋਮਣੀ ਕਮੇਟੀ ਦੇ ਉੱਤੇ?
ਬੀਜੇਪੀ ਨੂੰ ਇੱਥੇ ਵੀ ਕਬਜ਼ ਕਰਾਈਏ, ਉਹਨਾਂ ਨਾਲ ਅਲਾਈਅੰਸ ਕਰਨ ਦਾ ਤਾਂ ਮਤਲਬ ਇਹੀ ਬਣਦਾ। ਇਹਦਾ ਮਤਲਬ ਕੀ ਫਿਰ ਤੁਸੀਂ ਪੰਜਾਬ ਨਾਲ ਨਹੀਂ ਖੜੇ? ਇਹ ਜ਼ਰੂਰ ਪੁੱਛਾਂਗੇ ਅਸੀਂ, ਜਿਹੜਾ ਵੀ ਬੀਜੇਪੀ ਨਾਲ ਅਲਾਈਅੰਸ ਕਰੇਗਾ ਜਾਂ ਬੀਜੇਪੀ ਦਾ ਸਹਿਯੋਗੀ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਕਿਉਂਕਿ ਜਿਉਂ-ਜਿਉਂ ਚੋਣਾਂ ਦਾ ਵੀ ਸਿਆਸਤ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਪੂਰੀ ਗਰਮਾਈ ਦਿਖਾਈ ਦੇ ਰਹੀ ਹੈ। ਦੂਜੇ ਪਾਸੇ ਕਿਸਾਨੀ ਅੰਦੋਲਨ ਦਾ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਜੋ ਕੁਝ ਮੋਰਚਾ ਚੱਲਿਆ ਉਹ ਵੀ ਲਗਾਤਾਰ ਨਿਰੰਤਰ ਜਾਰੀ ਹੈ। ਤੇ ਸਾਡੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ। ਰਾਏ ਸਾਹਿਬ, ਕੀ ਲੱਗਦਾ ਕਿ ਚੋਣ ਕਮਿਸ਼ਨ ਦੇ ਵੱਲੋਂ ਬੀਤੇ ਦਿਨ 3 ਵਜੇ ਪੀਸੀ ਕੀਤੀ ਜਾਣੀ ਹੈ, ਉਮੀਦ ਹੈ ਵੀ ਕੱਲ੍ਹ ਨੂੰ ਚੋਣ ਜਾਬਤਾ ਲੱਗ ਜਾਊਗਾ, ਕੀ ਰਣਨੀਤੀ ਰਹੂਗੀ ਫਿਰ?
ਦੇਖੋ, ਸਾਨੂੰ ਚੋਣ ਜਾਬਤੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਤਾਂ ਇਹ ਪ੍ਰਣ ਕਰਕੇ ਆਏ ਹਾਂ ਵੀ ਅੰਦੋਲਨ ਜਿਵੇਂ ਪਿਛਲਾ ਅੰਦੋਲਨ ਸਾਡਾ 2020 ਔਰ 21 ਦੇ ਵਿੱਚ 1 ਸਾਲ 13 ਦਿਨ ਨਿਰੰਤਰ ਚੱਲਿਆ। ਜੇ ਸਾਨੂੰ ਸਾਲ ਵੀ ਬਹਿਣਾ ਪਵੇ, 2 ਸਾਲ ਵੀ ਬਹਿਣਾ ਪਵੇ, ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ। ਸੋ ਜੇ ਸਰਕਾਰ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਸਾਡਾ ਸੰਘਰਸ਼ ਜਾਰੀ ਹੈ, ਸਰਕਾਰ ਕੋਲੋਂ ਮੰਗਾਂ ਅਸੀਂ ਮਨਾ ਕੇ ਮੁੜਾਂਗੇ। ਸਾਡੀ ਡਿਮਾਂਡ ਹੈ ਜਿਹੜੀ ਸਰਕਾਰ ਨੂੰ ਜਾ ਚੁੱਕੀ ਹੈ। ਜੇ ਚੋਣ ਜਾਬਤਾ ਲੱਗਦਾ ਹੈ ਤੇ ਚੋਣ ਜਾਬਤੇ ਦਾ ਮਤਲਬ ਇਹ ਹੈ ਵੀ ਮਹੀਨਾ ਜਾਂ 2 ਮਹੀਨੇ ਇਲੈਕਸ਼ਨ ਦਾ ਸਮਾਂ ਸਰਕਾਰ ਜਿਹੜੀ ਆ ਉਹ ਆਪਣੀ ਹੋਂਦ 'ਚ ਨਹੀਂ ਰਹਿੰਦੀ। ਸੋ ਕੋਈ ਗੱਲ ਨਹੀਂ, ਅਸੀਂ ਉਹ 2 ਮਹੀਨੇ ਵੇਟ ਕਰਾਂਗੇ।
ਪਰ ਅਸੀਂ ਇਹ ਜ਼ਰੂਰ ਹੈ ਵੀ ਉਹ ਸਰਕਾਰ ਨੇ ਜਿਹਨੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਇੰਜਰਡ ਕੀਤਾ, ਸਾਨੂੰ ਦਿੱਲੀ ਤੱਕ ਨਹੀਂ ਜਾਣ ਦਿੱਤਾ, ਸਾਡੀਆਂ ਮੰਗਾਂ ਨਹੀਂ ਮੰਨੀਆਂ, ਪਿਛਲੇ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਸਾਡੀਆਂ ਜਿਹੜੀਆਂ ਬਾਕੀ ਰਹਿੰਦੀਆਂ ਸਨ ਉਹਨਾਂ ਨੂੰ ਨਹੀਂ ਮੰਨਿਆ ਹੁਣ ਤੱਕ। ਸੋ ਅਸੀਂ ਉਹਦਾ ਪ੍ਰਚਾਰ ਜ਼ਰੂਰ ਕਰਾਂਗੇ, ਅਸੀਂ ਹਰ ਸਟੇਟ 'ਚ ਕਰਾਂਗੇ, ਲੋਕਾਂ ਤੱਕ ਲੈ ਕੇ ਜਾਵਾਂਗੇ ਗੱਲ ਵੀ ਇਹ ਜਾਬਰ ਸਰਕਾਰ ਜਿਹੜੀ ਹੈ, ਜਾਬਰ ਪਾਰਟੀ ਹੈ। ਤੁਸੀਂ ਹੁਣ ਵੇਖੋ, ਲੋਕਾਂ ਦੇ ਅੱਗੇ ਫਰਿਆਦ ਕਰਾਂਗੇ ਵੀ ਤੁਸੀਂ ਵੇਖੋ ਵੀ ਸੱਤਾ 'ਚ ਕਿਹਨੂੰ ਲੈ ਕੇ ਆਉਣਾ, ਜਿਹਨੇ ਲੋਕ ਹਿੱਤਾਂ ਦੀ ਗੱਲ ਕਰਨੀ ਉਹਨਾਂ ਨੂੰ ਲੈ ਕੇ ਆਉਣਾ, ਜਾਂ ਜਿਹਨੇ ਲੋਕ ਮਾਰੂ ਨੀਤੀਆਂ ਲੈ ਕੇ ਆਉਣੀਆਂ, ਲੋਕਾਂ ਤੇ ਗੋਲੀਆਂ ਚਲਾਉਣੀਆਂ, ਉਹਨੂੰ ਲੈ ਕੇ ਆਉਣਾ। ਅਸੀਂ ਜਨਤਾ ਦੇ ਦਰਬਾਰ 'ਚ ਆਪਣੀ ਗੱਲ ਵੀ ਰੱਖਾਂਗੇ।
ਜੀ ਰਾਏ ਸਾਹਿਬ, ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਕਹਿੰਦੇ ਬੀਜੇਪੀ ਦੇ ਨਾਲ ਸ਼੍ਰੋਮਣੀ akali dal ਦਾ ਮੁੜ ਗੱਠਜੋੜ ਹੋਣ ਜਾ ਰਿਹਾ। ਕੀ ਲੱਗਦਾ ਕਿ ਇਸ ਵਕਤ ਕਿਸਾਨਾਂ ਦੇ ਵੱਲੋਂ ਕਿਹੋ ਜਿਹਾ ਅਗਲੀ ਰਣਨੀਤੀ ਕੀ ਰਹੂਗੀ ਲੈ ਕੇ, ਜੇਕਰ akali dal ਤੇ ਬੀਜੇਪੀ ਦਾ ਗੱਠਜੋੜ ਹੁੰਦਾ ਹੈ?
ਦੇਖੋ, ਅਸੀਂ ਤਾਂ ਪਹਿਲਾਂ ਹੀ ਅਨਾਉਂਸ ਕਰ ਚੁੱਕੇ ਹਾਂ ਭਈ ਬੀਜੇਪੀ ਔਰ ਉਹਦੀਆਂ ਸਹਿਯੋਗੀ ਪਾਰਟੀਆਂ ਨੂੰ ਪੁੱਛਿਆ ਜਾਊਗਾ, ਸਵਾਲ ਪੁੱਛੇ ਜਾਣਗੇ। ਜੇ ਉਹ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਫਿਰ ਉਹਨਾਂ ਦਾ ਵਿਰੋਧ ਕੀਤਾ ਜਾਊਗਾ ਕਾਲੇ ਝੰਡਿਆਂ ਨਾਲ ਪੀਸਫੁਲੀ। ਪਰ ਮੈਂ ਇਹ ਸਮਝਦਾ ਭਈ ਉਹ ਉਹਨਾਂ ਦੀ ਆਪਣੀ ਪਾਲਿਸੀ ਹੋ ਸਕਦੀ ਰਾਜਨੀਤਿਕ, ਪਰ ਡੁੱਬਦੀ ਬੇੜੀ 'ਚ ਪੈਰ ਰੱਖਣਾ ਮੈਂ ਕੋਈ ਸਿਆਣਪ ਤਾਂ ਸਮਝਦਾ ਨਹੀਂ ਕਿਸੇ ਨੂੰ। ਪਰ ਜੇ ਹੋ ਸਕਦਾ ਉਹਨਾਂ ਨੂੰ ਚੰਗਾ ਲੱਗਦਾ ਹੋਵੇ, ਕਿਉਂਕਿ ਉਹ ਰਾਜਨੀਤਿਕ ਲੋਕ ਨੇ, ਅਸੀਂ ਖੇਤਾਂ ਵਾਲੇ ਹਾਂ, ਸਾਡੀ ਸੋਚ ਘੱਟ ਹੋ ਸਕਦੀ ਹੈ। ਸੋ ਉਹਦਾ ਫੈਸਲਾ ਤਾਂ ਉਹਨਾਂ ਨੇ ਕਰਨਾ ਹੈ ਵੀ ਤੁਸੀਂ ਕਿਹਦੇ ਜਹਾਜ਼ੇ ਚੜ੍ਹਨਾ। ਹੁਣ ਤੀਕਰ ਤਾਂ ਤੁਸੀਂ ਕਹਿੰਦੇ ਰਹੇ ਹੋ ਕਿ ਆਰਐਸਐਸ ਨੇ ਕਬਜ਼ੇ ਕਰ ਲਏ ਸਾਡੇ ਗੁਰੂ ਘਰਾਂ ਤੇ, ਤੇ ਹੁਣ ਤੁਸੀਂ ਉਸੇ ਆਰਐਸਐਸ ਨਾਲ ਸਮਝੌਤਾ ਕਰਨ ਜਾ ਰਹੇ ਹੋ, ਤੇ ਫਿਰ ਮੈਨੂੰ ਤਾਂ ਉਹਨਾਂ ਦੀ ਪਾਲਿਸੀ ਕੋਈ ਸਮਝ ਨਹੀਂ ਆਉਂਦੀ। ਜਾਂ ਤਾਂ ਸੱਤਾ ਦਾ ਮੋਹ ਉਹਨਾਂ ਨੂੰ ਸਤਾ ਰਿਹਾ, ਜਾਂ ਉਹਨਾਂ ਨੂੰ ਲੋਕ ਹਿੱਤ ਦੀ ਕੋਈ ਗੱਲ ਨਹੀਂ। ਜਿਹੜੀ ਲੋਕਾਂ ਨੇ ਪੰਥਕ ਪਾਰਟੀ ਚੁਣੀ ਸੀ ਅੱਜ ਤੱਕ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਅੱਗੇ ਕਰਕੇ ਪੰਥਕ ਮੰਨਿਆ ਸੀ, ਫਿਰ ਉਹ ਰੋਲ ਨਹੀਂ ਅਦਾ ਕਰ ਸਕੇ, ਹੁਣ ਅੱਗੇ ਤੋਂ ਹੀ ਅਦਾ ਕਰ ਲੈਣ। ਬਾਕੀ ਉਹਨਾਂ ਨੇ ਜੋ ਕਰਨਾ ਉਹ ਮਰਜ਼ੀ ਦੇ ਮਾਲਕ ਨੇ। ਅਸੀਂ ਤਾਂ ਬੇਨਤੀ ਹੀ ਕਰ ਸਕਦੇ ਹਾਂ ਭਾਈ ਪੰਜਾਬ ਦੇ ਹਿੱਤ ਦੀ ਗੱਲ ਕਰੋ। ਜਿਹੜੇ ਪੰਜਾਬ ਨਾਲ ਦੁਸ਼ਮਣਾਈ ਨਿਭਾ ਰਹੇ ਨੇ, ਇਸ ਵੇਲੇ ਇੱਕ ਤਰ੍ਹਾਂ ਦਾ ਦੁਸ਼ਮਣਾਈ ਆ, ਗੋਲੀਆਂ ਚਲਾ ਰਹੇ ਨੇ ਪੰਜਾਬ ਦੇ ਨੌਜਵਾਨਾਂ ਤੇ, ਉਹਨਾਂ ਨਾਲ ਸਾਂਝ ਪਾਉਣੀ ਤੇ ਦੁਸ਼ਮਣ ਦੇ ਖੇਮੇ 'ਚ ਖੜਨਾ ਹੈ। ਫਿਰ ਹੁਣ ਉਹ ਉਹਨਾਂ ਦੀ ਇੱਛਾ ਹੈ ਉਹ ਕਿੱਧਰ ਖੜਨਾ ਹੋਣੀ।
ਕਿਉਂਕਿ sukhbir badal ਵੀ ਪਿਛਲੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਸਟੇਜ ਦੇ ਉੱਤੇ ਗੱਲ ਕਹਿੰਦੇ ਰਹੇ ਜੀ, ਕਹਿੰਦੇ ਵੀ ਬੀਜੇਪੀ ਨੇ ਸ਼੍ਰੋਮਣੀ ਕਮੇਟੀ ਨੂੰ ਛੱਡ ਕੇ ਬਾਕੀਆਂ ਜਿਹੜੀ ਕਮੇਟੀਆਂ ਦੇ ਉੱਤੇ, ਭਾਵੇਂ ਹਰਿਆਣਾ ਦੇ ਵਿੱਚ ਬਣੀ ਜਾਂ ਫਿਰ ਹਜੂਰ ਸਾਹਿਬ ਦੀ ਗੱਲ ਕੀਤੀ ਹੈ, ਪਟਨਾ ਸਾਹਿਬ ਦੀ ਗੱਲ ਕੀਤੀ ਹੈ, ਕਹਿੰਦੇ ਉੱਥੇ ਕਬਜ਼ਾ ਕਰ ਲਿਆ, ਵੀ ਇੱਕ ਸ਼੍ਰੋਮਣੀ ਕਮੇਟੀ ਬਚੀ ਆਪਣੇ ਕੋਲ। ਕੀ ਲੱਗਦਾ ਕਿ ਜੇਕਰ ਗੱਠਜੋੜ ਹੁੰਦਾ ਤਾਂ ਕਿਤੇ ਨਾ ਕਿਤੇ ਕਬਜ਼ਾ ਉਸ ਵੱਲ ਹੋਊਗਾ ਜੀ, ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਬੀਜੇਪੀ ਦਾ?
ਇਹੀ ਇਰਾਦਾ ਹੋਏਗਾ ਵੀ ਹੁਣ ਬੀਜੇਪੀ ਨੂੰ ਇੱਥੇ ਵੀ ਕਬਜ਼ ਕਰਾਈਏ, ਉਹਨਾਂ ਨਾਲ ਅਲਾਈਅੰਸ ਕਰਨ ਦਾ ਤਾਂ ਮਤਲਬ ਇਹੀ ਬਣਦਾ। ਸੋ ਇਹ ਮੈਂ ਸਮਝਦਾ ਵੀ ਇੱਕ ਪਾਸੇ ਕੁਛ ਬਿਆਨ ਦੇਣੇ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਇਹ ਨਹੀਂ ਹੋਣਾ ਚਾਹੀਦਾ, ਸਪਸ਼ਟ ਹੋਣਾ ਚਾਹੀਦਾ। ਮੈਂ ਤਾਂ ਇਹੀ ਕਹਾਂਗਾ ਵੀ ਭਾਈ ਇਹ ਰਾਜਨੀਤਿਕ ਲੋਕ ਨੇ, ਇਹਨਾਂ ਨੇ ਆਪਣਾ ਦੇਖਣਾ ਕਿ ਸਾਡਾ ਕੀ ਭਵਿੱਖ ਹੈ, ਉਹ ਉਹਨਾਂ ਦੀ ਮਰਜ਼ੀ ਹੈ। ਪਰ ਮੈਂ ਲੋਕਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਕਲੀਅਰ ਕੱਟ ਹੈ, ਬੀਜੇਪੀ ਔਰ ਉਹਦੇ ਸਹਿਯੋਗੀ ਜਿੰਨੇ ਵੀ ਨੇ, ਜਿਹੜੇ ਉਹਨਾਂ ਨਾਲ ਅਲਾਇੰਸ ਕਰਦੇ ਨੇ ਜਾਂ ਪਹਿਲਾਂ ਕੀਤੇ ਹੋਏ ਨੇ, ਉਹਨਾਂ ਕੋਲੋਂ ਸਵਾਲ ਜ਼ਰੂਰ ਪੁੱਛਣੇ ਨੇ ਭਈ ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀ, ਸਾਡੇ 400 ਬੱਚੇ ਦੇ ਜਿਹੜੇ ਇੰਜਰਡ ਕੀਤੇ ਉਹਨਾਂ ਦਾ ਕੀ ਕਸੂਰ ਸੀ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਤੇ ਤੁਸੀਂ ਸਾਂਝ ਪਾ ਕੇ ਦਿੱਲੀ ਜਾ ਰਹੇ ਹੋ, ਇਹਦਾ ਮਤਲਬ ਕੀ ਫਿਰ ਤੁਸੀਂ ਪੰਜਾਬ ਨਾਲ ਨਹੀਂ ਖੜੇ? ਇਹ ਜ਼ਰੂਰ ਪੁੱਛਾਂਗੇ ਅਸੀਂ ਜਿਹੜਾ ਵੀ ਬੀਜੇਪੀ ਨਾਲ ਅਲਾਇੰਸ ਕਰੇਗਾ ਜਾਂ ਬੀਜੇਪੀ ਦਾ ਸਹਿਯੋਗੀ ਹੋਏਗਾ।
ਕਿਉਂਕਿ ਦੇਖੋ, ਸਿਆਸਤ ਦੇ ਵਿੱਚ ਜੇਕਰ ਆਪਾਂ ਦੇਖੀਏ ਦਲ ਬਦਲੂ ਦਾ ਦੌਰ ਪੂਰਾ ਜਾਰੀ ਹੈ, ਜਿਵੇਂ ਚੋਣਾਂ ਵੱਧਦੀਆਂ ਜਾ ਰਹੀਆਂ ਨੇ, ਜਿਵੇਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਜਾਂ ਫਿਰ ਬੀਬੀ ਜਗੀਰ ਕੌਰ ਹੋਰਾਂ ਨੇ akali dal ਦੇ ਵਿੱਚ ਵਾਪਸੀ ਕੀਤੀ ਹੈ, ਕਿ ਜੋ ਉਹਨਾਂ ਦੇ ਮਸਲੇ ਸੀ, ਜੋ ਸਵਾਲ ਸੀ, ਕੀ ਅੱਜ ਹੱਲ ਹੋ ਗਏ ਉਹਨਾਂ ਦਾ ਲੱਗਦਾ ਤੁਹਾਨੂੰ?
ਦੇਖੋ, ਮੈਂ ਗੱਲ ਕਹਾਂ, ਇਹ ਸੱਤਾ ਵਾਲੇ ਦੇ ਜਿਹੜੇ ਲੋਕ ਮੋਹ ਰੱਖਦੇ ਆ, ਉਹ ਉਹਨਾਂ ਦੇ ਰੰਗ ਜਿਹੜੇ ਆ ਉਹ ਝੱਟ 'ਚ ਬਦਲ ਜਾਂਦੇ ਨੇ। ਮੈਂ ਉਹ ਨਾਂ ਨਹੀਂ ਲੈਣਾ ਹੁਣ ਪੰਛੀ ਦਾ, ਬਈ ਉਹਦੇ ਵਾਂਗ ਬਦਲ ਜਾਂਦੇ ਨੇ। ਸੋ ਇਹ ਜਿਹੜੇ ਰੰਗ ਬਦਲਦੇ ਨੇ, ਇਹਨਾਂ ਨੂੰ ਕੀ ਕਹਿ ਸਕਦੇ ਆਪਾਂ? ਪਰ ਮੈਂ ਇਹ ਗੱਲ ਕਹੂੰਗਾ, ਜੇ ਚੰਗੇ ਭਵਿੱਖ ਲਈ ਇਕੱਠੇ ਹੋਣਾ, ਚੰਗੀ ਨੀਅਤ ਲੈ ਇਕੱਠੇ ਹੋਣਾ, ਕੋਈ ਮਾੜੀ ਗੱਲ ਵੀ ਨਹੀਂ। ਪਰ ਭਾਈ ਨੀਅਤ ਨੂੰ ਸਾਫ਼ ਰੱਖੋ। ਤੁਸੀਂ ਕਦੇ ਤਾਂ ਝੋਲੀ ਚੜ੍ਹ ਜਾਂਦੇ ਬੀਜੇਪੀ ਦੀ, ਕਦੇ ਤੁਸੀਂ ਵੱਖਰੇ ਹੋ ਕੇ ਤੁਰ ਪੈਂਦੇ, ਆਪਣੀ ਡਫਲੀ ਵਜਾਈ ਜਾਂਦੇ ਆ, ਤਾਂ ਮੁੜ ਕੇ ਆ ਕੇ ਫੇਰ ਸਵਾਰ ਹੋ ਜਾਂਦੇ, ਫੇਰ ਬੜੇ ਕਹਿੰਦੇ ਹੁਣ ਤਾਂ ਘਰ ਵਾਪਸੀ ਹੋ ਗਈ। ਭਾਈ ਪਹਿਲਾਂ ਹੀ ਨਾ ਘਰ ਛੱਡ ਕੇ ਜਾਇਆ ਕਰੋ ਤੇ ਕੁਛ ਮਾੜਾ ਜਿਹਾ ਮੱਥੇ ਨੂੰ ਹੱਥ ਮਾਰੋ। ਜੇ ਪੰਜਾਬ ਦਾ ਭਲਾ ਕਰਨਾ ਤਾਂ ਪੰਜਾਬ ਦੇ ਲੋਕਾਂ ਨਾਲ ਖੜਨਾ ਸਿੱਖੋ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜ ਜਾਣਗੇ। ਆ ਵੇਖੋ ਨਾ, ਆ ਜਿਹੜੇ 92 ਚੁਣੇ ਆ, ਜਿਨ੍ਹਾਂ ਦੇ ਮੂੰਹ ਤੇ ਹੁਣ ਛਿੱਕਲੀਆਂ ਲੱਗੀਆਂ ਆ, ਜਿਹੜੇ ਆ ਕਹਿੰਦੇ ਸੀ ਅਸੀਂ ਬੜੇ ਆਮ ਘਰਾਂ ਚੋਂ ਆ।
ਰਾਏ ਸਾਹਿਬ, 92 ਨਹੀਂ, ਅੱਜ ਤਾਂ 93 ਹੋ ਗਏ, ਇੱਕ ਹੋਰ ਆ ਗਿਆ ਅੱਜ।
ਚਲੋ 93 ਛੱਡ ਕੇ ਭਾਵੇਂ 100 ਹੋ ਜਾਏ, ਪਰ ਉਹ ਪੰਜਾਬ ਦੇ ਤਾਂ ਕਿਸੇ ਕੰਮ ਦਾ ਨਹੀਂ ਨਾ, ਪੰਜਾਬ ਦੀ ਕੋਈ ਗੱਲ ਨਹੀਂ ਕਰਦਾ। ਸਾਡੇ ਲਈ ਤਾਂ ਉਹ ਮੈਂ ਕਹਿ ਦਊਂਗਾ ਹੈਗੇ ਜਾਂ ਨਹੀਂ ਹੈਗੇ, ਕੋਈ ਫਰਕ ਨਹੀਂ ਪੈਂਦਾ। ਅੱਜ ਅੰਦੋਲਨ ਦੇ ਵਿੱਚ 400 ਤੋਂ ਵੱਧ ਸਾਡੇ ਫੱਟੜ ਹੋਏ ਨੇ, ਸਾਡੀ ਹੱਦ ਜਾ ਕੇ ਕਬਜ਼ਾ ਕੀਤਾ ਹੋਇਆ। ਆ ਜਿਹੜਾ ਘੱਗਰ ਦਾ ਪੁਲ ਹੈ, ਪੰਜਾਬ ਦੀ ਹੱਦ 'ਚ ਹੈ। ਹੁਣ ਤਾਂ ਗਿਰਦਾਵਰਾਂ ਨੇ, ਤਹਿਸੀਲਦਾਰਾਂ ਨੇ ਵੀ ਲਿਖ ਕੇ ਦੇ ਦਿੱਤਾ ਵੀ ਸਾਡੀ ਹੱਦ 'ਚ ਹੈ। ਤੇ ਫਿਰ ਉਹ ਜਿਹੜੇ 92, ਉਹ ਤਾਂ ਮੈਂ ਕਹੂੰਗਾ ਨਾ ਹੋਇਆ ਨਾਲ ਦੇ ਨੇ, ਉਹ ਤਾਂ ਨਾ ਹੋਣੇ ਚਾਹੀਦੇ ਨੇ। ਆ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਣੇ ਚਾਹੀਦੇ ਹੋ ਗਏ ਆ, ਉਹਨਾਂ ਦੀ ਜਗ੍ਹਾ ਇਹ ਸ਼ਹੀਦ ਹੋਣੇ ਚਾਹੀਦੇ ਨੇ। ਮੈਂ ਤਾਂ ਕਹਿੰਦਾ ਇਹ ਪੰਜਾਬ ਤਾਂ ਵਿਹਲਾ ਹੋਵੇ ਨਾ ਲੋਕਾਂ ਤੋਂ। ਜਿਹੜੇ ਲੋਕ ਸੱਤਾ ਜਾ ਕੇ ਬਹਿ ਗਏ ਪਰ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਤੇ ਕਬਜ਼ਾ ਕਰਾਈ ਬੈਠੇ ਨੇ ਹਰਿਆਣੇ ਦਾ ਜਾਂ ਕੇਂਦਰ ਸਰਕਾਰ ਦਾ। ਸੋ ਉਹਨਾਂ ਨੂੰ ਉਹ ਮੈਂ ਕਹਿੰਦਾ 92 ਦੀ ਜਗ੍ਹਾ 100 ਵੀ ਹੋਣ, ਪੰਜਾਬ ਦਾ ਭਲਾ ਨਹੀਂ ਕਰਨਗੇ। ਪੰਜਾਬ ਦੇ ਲੋਕ ਆਉਣ ਵਾਲੇ ਸਮੇਂ 'ਚ ਵਿਚਾਰਨਗੇ। ਇਹ ਭੰਨ ਤੋੜ ਕਰਕੇ ਇੱਕ ਦੂਜੇ ਤੋਂ ਜਿੰਨੇ ਮਰਜ਼ੀ ਲਈ ਆਉਣ, ਪਰ ਜਿਹੜੀ ਸੱਤਾ 'ਚ ਲੋਕ ਰਾਏ ਲਿਆਉਂਦੀ ਆ, ਲੋਕ ਰਾਏ ਨਾਲ 92 ਆਏ ਸੀ ਤੇ ਲੋਕ ਰਾਏ ਨਾਲ ਹੁਣੇ ਬਾਹਰ ਵੀ ਉਵੇਂ ਹੀ ਜਾਣਗੇ।
ਪਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਕਿ 13-0 ਨਾਲ ਐਤਕੀ ਮੁਕਾਬਲਾ ਹੋਊਗਾ ਕਹਿੰਦੇ।
ਹੋ ਸਕਦਾ ਇਹਦੀ ਜ਼ੀਰੋ ਹੋ ਜਾਏ ਤਾਂ ਕਿੱਡੀ ਗੱਲ ਹੈ, ਉਹ ਸੱਚੇ ਬੋਲਦਾ ਹੋਵੇ ਵੀ ਉਹ 13 ਬੱਟੇ ਉਹਨੂੰ ਜ਼ੀਰੋ ਮਿਲੇ, ਕਿਉਂਕਿ ਲੋਕ ਇਸ ਲਈ ਇਹਨਾਂ ਤੋਂ ਬੜੇ ਜਿਹੜੇ ਖਫਾ ਹੋਏ ਨੇ, ਬੜੇ ਦੁਖੀ ਨੇ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ ਤਾਂ।
ਵੈਸੇ ਬੀਜੇਪੀ ਤਾਂ ਇਹ ਇਲਜ਼ਾਮ ਲਗਾਉਂਦੀ, ਕਹਿੰਦੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਜਾਂ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਕਹਿੰਦੇ ਵੀ ਇਹ ਆਮ ਆਦਮੀ ਪਾਰਟੀ ਦੀ ਬੀ ਟੀਮ ਹੈ ਜਾਂ ਫਿਰ ਕਾਂਗਰਸ ਦੇ ਵੱਲੋਂ ਪ੍ਰੇਰਿਤ ਕੀਤੇ ਗਏ ਕਿਸਾਨ ਨੇ, ਕਹਿੰਦੇ ਵੀ ਇਹ ਅਸਲੀ ਕਿਸਾਨ ਨਹੀਂ ਹੈਗੇ।
ਚਲੋ ਮੈਂ ਇਹ ਗੱਲ ਕਵਾਂਗਾ ਵੀ ਬੀਜੇਪੀ ਜਿਹੜੀ ਆ ਉਹ ਮੈਂ ਸਮਝਦਾ ਅਸਲੀ ਦੇਸ਼ ਦੇ ਵਾਸੀ ਨਹੀਂ ਉਹ ਇਸ ਦੇਸ਼ ਦੇ। ਜਿਹੜਾ ਇਸ ਦੇਸ਼ ਦਾ ਵਾਸੀ, ਉਹਨੂੰ ਦੇਸ਼ ਦਾ ਫਿਕਰ ਹੁੰਦਾ, ਉਹ ਆਪਣੇ ਦੇਸ਼ ਦੇ ਲੋਕਾਂ ਦਾ ਫਿਕਰ ਕਰਦਾ। ਜਿਹੜਾ ਸੱਤਾ ਦਾ ਹੁਕਮਰਾਨ ਹੈ, ਉਹਨੂੰ ਆਪਣੇ ਦੇਸ਼ ਦੇ ਲੋਕਾਂ ਦੀ ਚਿੰਤਾ ਹੁੰਦੀ। ਰਾਜੇ ਦੀ ਪਰਜਾ ਹੁੰਦੀ ਆ ਸਾਰੀ, ਜਿਹੜੀ ਔਲਾਦ ਹੁੰਦੀ ਉਹਦੀ, ਤੇ ਉਹ ਆਪਣੀ ਔਲਾਦ ਦਾ ਫਿਕਰ ਨਹੀਂ ਕਰਦੇ। ਇਹ ਤਾਂ ਮੈਨੂੰ ਜੋ ਲੱਗਦਾ, ਉਹ ਕਹਿੰਦਾ ਤਾਂ ਹੈ, ਸਾਡਾ ਜਿਹੜਾ ਪ੍ਰਾਈਮ ਮਿਨਿਸਟਰ ਹੈ, ਉਹ ਕਹਿੰਦਾ ਝੋਲੀ ਉਠਾਏਂਗੇ ਚਲੇ ਜਾਏਂਗੇ, ਤਾਂ ਫਿਰ ਇਹਦਾ ਮਤਲਬ ਉਹ ਦੇਸ਼ ਆਪਣੇ ਦੇ ਸਮਝਦੇ ਨਹੀਂ। ਉਹਦੀਆਂ ਪਿੱਛੇ ਜਿਹਾ ਵਾਈਟਾਂ ਵੀ ਆਈਆਂ, ਉਹ ਕਹਿੰਦਾ, "अरे हमारे तो फूटे हुए कर्म है, हम यहाँ हिंदुस्तान में पैदा हो गए।" ਉਹ ਮਤਲਬ ਉਹ ਤਾਂ ਆਪਣੇ ਮਤਲਬ ਪਹਿਲਾਂ ਤੋਂ ਉਹਨਾਂ ਦੀ ਮਨਸ਼ਾ ਨਜ਼ਰ ਆਉਂਦੀ ਆ, ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਆ। ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਜਿਹੜਾ ਉਹ ਬੜਾ ਬਲਵਾਨ ਹੁੰਦਾ ਨੇ। ਕਿਸੇ ਟਾਈਮ ਇੰਦਰਾ ਗਾਂਧੀ ਵੀ ਮੇਰੇ ਖਿਆਲ 127 ਕਿੰਨੇ ਦੇਸ਼ਾਂ ਦੀ ਉਹ ਚੇਅਰਪਰਸਨ ਸੀ, ਤੇ ਉਹ ਕਹਿੰਦੀ ਸੀ ਵੀ ਮੇਰੇ ਤੋਂ ਉੱਪਰ ਕੋਈ ਨਹੀਂ।
ਸਾਰੀ ਸਟੇਟਾਂ ਦੇ ਵਿੱਚ ਉਹਦੀ ਸਰਕਾਰ।
ਉਹਦੀ ਸਰਕਾਰ ਸੀ, ਤੇ ਉਹ ਜਿਹੜੀ ਗੱਲ ਹੰਕਾਰ ਸੀ, ਲੈ ਡੁੱਬਿਆ ਨਾ। ਸੋ ਹੰਕਾਰੀ ਨਹੀਂ ਬੰਦੇ ਨੂੰ ਹੋਣਾ ਚਾਹੀਦਾ, ਬਦਲਾਅ ਆਉਂਦਾ ਹਮੇਸ਼ਾ। Sukhbir badal ਕਹਿੰਦਾ 25 ਸਾਲ ਮੇਰਾ ਰਾਜ ਨਹੀਂ ਜਾਣਾ, ਕੈਪਟਨ ਅਮਰਿੰਦਰ ਸਿੰਘ ਕਹਿੰਦਾ ਮੇਰਾ ਰਾਜ ਨਹੀਂ ਜਾਣਾ। ਸੋ ਲੋਕਾਂ ਨੇ ਕੱਢ ਕੇ ਬਾਹਰ ਬਿਠਾ ਦਿੱਤੇ ਨਾ, ਰੱਖਤੇ ਨਾ ਐ ਜਿੱਦਾਂ ਮੱਖਣ ਚੋਂ ਵਾਲ ਕੱਢ ਕੇ ਰੱਖੀਦਾ। ਸੋ ਇਹ ਦੁਨੀਆ ਆ, ਲੋਕ ਹੈ, ਲੋਕ ਰਾਏ ਨਾਲ ਮੈਂ ਪਹਿਲਾਂ ਵੀ ਕਿਹਾ ਸਰਕਾਰਾਂ ਬਣਦੀਆਂ। ਜੇ ਲੋਕ ਹਿੱਤ ਦੀ ਗੱਲ ਨਹੀਂ ਕਰੋਗੇ ਤਾਂ ਲੋਕ ਤੁਹਾਨੂੰ ਸੱਤਾ ਤੋਂ ਬਾਹਰ ਦਾ ਰਸਤਾ ਦਿਖਾ ਦੇਣਗੇ, ਇਹਨਾਂ 92 ਨੂੰ ਵੀ ਦਿਖਾਉਣਗੇ, ਤੇ ਜਿਹੜਾ ਨਰਿੰਦਰ ਮੋਦੀ ਹੈ, ਮੋਦੀ ਹੈ ਤਾਂ ਮੁਮਕਿਨ ਹੈ ਆ ਜਿਹੜਾ, ਇਹਨੂੰ ਵੀ ਸੱਤਾ ਤੋਂ ਬਾਹਰ ਦਾ ਰਸਤਾ ਲੋਕ ਦਿਖਾਉਣਗੇ।
ਵੈਸੇ ਇੱਕ ਗੱਲ ਕਲੀਅਰ ਕਰੋ ਵੀ ਹੁਣ ਸਰਕਾਰ ਦੇ ਨਾਲ ਮੀਟਿੰਗ ਨਾਲ ਕੋਈ ਗੱਲਬਾਤ ਚੱਲ ਰਹੀ ਹੈ, ਕੁਝ ਕੋਈ ਸਰਕਾਰ ਦੇ ਵੱਲੋਂ ਕੋਈ ਸੁਨੇਹਾ ਆਇਆ ਹੋਵੇ ਜਾਂ ਫਿਰ ਕਿਹਾ ਜਾ ਰਿਹਾ ਕਿ ਹੁਣ ਸਰਕਾਰ ਜਿਹੜੀ ਮੰਗਾਂ ਨੇ ਉਹ ਮੰਨ ਸਕਦੀ ਹੈ ਜਲਦੀ, ਕੋਈ ਹੈ ਮੀਟਿੰਗ ਦੀ ਗੱਲਬਾਤ ਚੱਲ ਰਹੀ ਕੁਝ?
ਨਹੀਂ, ਹਲੇ ਜਿੰਨਾ ਚਿਰ ਮੈਂ ਤਾਂ ਸਮਝਦਾ ਕੋਈ ਸੱਦਾ ਤਾਂ ਆਇਆ ਨਹੀਂ ਆ, ਮੈਨੂੰ ਤੁਹਾਡੇ ਕੋਲੋਂ ਇਨਫੋਰਮੇਸ਼ਨ ਮਿਲੀ ਆ ਭਈ ਚੋਣ ਜਾਬਤਾ ਲੱਗਣ ਜਾ ਰਿਹਾ।
ਲੋਕਾਂ ਦੇ ਵਿੱਚ
ਜੇ ਚੋਣ ਜਾਬਤਾ ਲੱਗ ਗਿਆ ਫਿਰ ਤਾਂ ਉਹ ਹੁਣ ਇਲੈਕਸ਼ਨ ਤੋਂ ਬਾਅਦ ਹੀ ਹੋਊ ਜਿਹੜੀ ਗੱਲ ਹੋਊ। ਕੋਈ ਗੱਲ ਨਹੀਂ, ਸਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਸਾਨੂੰ ਇਹਦੇ ਨਾਲ ਫਰਕ ਨਹੀਂ ਪੈਂਦਾ। ਹੁਣ ਤੱਕਰ ਕੋਈ ਸਰਕਾਰ ਵੱਲੋਂ ਸੱਦਾ ਪੱਤਰ ਨਹੀਂ ਹੈਗਾ, ਇਹ ਕਲੀਅਰ ਕੱਟ ਹੈ। ਨਾ ਸਰਕਾਰ ਨਾਲ ਕੋਈ ਗੱਲ ਚੱਲੀ ਆ ਕੋਈ ਹਲੇ ਤੱਕਰ, ਬਿਲਕੁਲ ਸਟਾਪ ਲੱਗਾ ਹੋਇਆ, ਡੈੱਡ ਲੌਕ ਹੈ ਇਸ ਵੇਲੇ ਗੱਲ ਦਾ। ਸੋ ਉਸ ਗੱਲ ਨੂੰ ਆਪਾਂ ਕਲੀਅਰ ਕੱਟ ਸਰਕਾਰ ਨੇ ਤੋੜਨਾ ਹੁੰਦਾ, ਉਹ ਸਰਕਾਰ ਚਾਹੇ ਗੱਲ ਕਰ ਲਵੇ, ਨਹੀਂ ਤਾਂ ਅਸੀਂ ਬੈਠੇ ਆ, ਅਸੀਂ ਅੰਦੋਲਨ ਕਰ ਰਹੇ ਹਾਂ, ਅਸੀਂ ਆਪਣੀਆਂ ਮੰਗਾਂ ਦੀ ਪ੍ਰਾਪਤੀ ਤੱਕ ਅੰਦੋਲਨ ਕਰਾਂਗੇ, ਸੰਘਰਸ਼ ਕਰਾਂਗੇ ਔਰ ਬਿਲਕੁਲ ਨਹੀਂ ਇੱਥੋਂ ਜਾਵਾਂਗੇ, ਇੱਥੇ ਰਵਾਂਗੇ। ਸਾਡੇ ਮਾਰਨ ਡੰਡੇ, ਸਾਡੇ ਤੇ ਚਲਾਉਣ ਗੋਲੀਆਂ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੋਂ ਕਤਈ ਇੱਕ ਕਦਮ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਰਾਏ ਸਾਹਿਬ, ਜਿਵੇਂ ਹੁਣ ਹਰਿਆਣਾ ਦੇ ਵਿੱਚ ਤੁਸੀਂ ਐਂਟਰ ਹੋਵੋਗੇ, ਜਿਵੇਂ ਸ਼ੁਭਕਰਨ ਦੇ ਮਾਮਲੇ ਨੂੰ ਲੈ ਕੇ ਤੁਸੀਂ ਜਿਹੜਾ ਅਗਲਾ ਪ੍ਰੋਗਰਾਮ ਦਿੱਤਾ, ਜੇਕਰ ਉੱਥੇ ਸਰਕਾਰ ਰੋਕਦੀ ਹੈ, ਜਿਹੜੇ ਹਰਿਆਣੇ ਵਾਲੇ ਇੱਥੇ ਕਿਸਾਨ ਬੈਠੇ ਨੇ, ਕਿਉਂਕਿ ਉਹਨਾਂ ਦੇ ਉੱਤੇ ਨੋਟਿਸ ਘਰਾਂ ਦੇ ਬਾਹਰ ਚਿਪਕਾਏ ਜਾ ਰਹੇ ਨੇ ਵੀ ਪੇਸ਼ ਹੋਣ ਆ ਕੇ, ਕੀ ਲੱਗਦਾ ਕਿ ਜੇਕਰ ਉਹਨੂੰ ਗ੍ਰਿਫਤਾਰ ਕਰਦੀ ਤਾਂ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਹੋਏਗਾ?
ਦੇਖੋ, ਅਸੀਂ ਪੀਸਫੁਲੀ ਜਾਣਾ ਹੈ, ਅਸੀਂ ਮਨ ਬਣਾਇਆ ਹੋਇਆ ਵੀ ਬਿਲਕੁਲ ਅਸੀਂ ਇਸ ਐਲੀਗੇਸ਼ਨ 'ਚ ਨਹੀਂ ਆਉਣਾ ਜਿਹੜਾ ਇਹ ਦੇਸ਼ 'ਚ ਸਿਨੈਰੀਓ ਬਣਾਉਣਾ ਚਾਹੁੰਦੇ ਆ।
ਵੀ ਇਹ ਤਾਂ ਹੜਦੁੰਕਾਰੀ ਨੇ ਜੀ, ਇਹ ਤਾਂ ਰੌਲਾ ਪਾਉਣ ਵਾਲੇ ਨੇ ਜੀ। ਅਸੀਂ ਪੀਸਫੁਲੀ ਜਾਣਾ, ਕਲਸ਼ ਯਾਤਰਾ ਹੈ ਸਾਡੀ, ਅਰਥੀਆਂ ਦੀ ਯਾਤਰਾ ਹੈ ਸਾਡੀ, ਸੋ ਉਹਦੀਆਂ ਅਸਥੀਆਂ ਲੈ ਕੇ ਲੋਕਾਂ ਨੂੰ ਦਰਸ਼ਨ ਕਰਾਉਣੇ ਨੇ, ਪੀਸਫੁਲੀ ਹਰ ਪਿੰਡ 'ਚ ਜਾਣਾ। ਸਾਡਾ ਕੋਈ ਰੌਲਾ ਨਹੀਂ ਸਰਕਾਰ ਦੇ ਨਾਲ। ਜੇ ਸਰਕਾਰ ਫੇਰ ਵੀ ਸਾਨੂੰ ਰੋਕਦੀ ਹੈ ਤੇ ਅਸੀਂ ਉੱਥੇ ਬੈਠ ਕੇ ਪ੍ਰੋਟੈਸਟ ਕਰਾਂਗੇ, ਸਰਕਾਰ ਨੂੰ ਕਹਾਂਗੇ ਵੀ ਸਾਨੂੰ ਅਰੈਸਟ ਕਰੋ, ਸਾਨੂੰ ਦਿਓ ਜੇਲ੍ਹਾਂ ਜਿੱਥੇ ਦੇਣਾ, ਪਰ ਅਸੀਂ ਆਪਣੀ ਜਿਹੜੀ ਆ ਕਲਸ਼ ਯਾਤਰਾ ਉਹ ਪੂਰੀ ਕਰਕੇ ਹਟਾਂਗੇ। ਜੇ ਸਰਕਾਰ ਫੇਰ ਵੀ ਨਹੀਂ ਮੰਨਦੀ, ਫਿਰ ਅਸੀਂ ਉੱਥੇ ਜਿਹੜਾ ਸਰਕਾਰ ਦਾ ਚਿਹਰਾ ਨੰਗਾ ਚਿੱਟਾ ਕਰਾਂਗੇ ਪ੍ਰੈਸ ਦੇ ਵਿੱਚ ਪ੍ਰੋਟੈਸਟ ਕਰਕੇ ਉੱਥੇ ਬੈਠ ਕੇ।
ਰਾਏ ਸਾਹਿਬ, ਇੱਕ ਜਿਹੜੀ ਤੁਹਾਡੀ ਯਾਤਰਾ ਜਾਰੀ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਕਿੱਥੋਂ ਸ਼ੁਰੂ ਹੋਏਗੀ, ਕਿੱਥੇ ਤੱਕ ਸਮਾਪਤ ਹੋਣੀ ਜਾਵੇਗੀ, ਕਿਵੇਂ?
ਦੇਖੋ, ਇਹ ਜਿਹੜੀ ਸਾਡੀ ਕਲਸ਼ ਯਾਤਰਾ ਹੈ, ਇਹ ਲਗਭਗ ਸਾਡੀ ਕੱਲ੍ਹ ਇੱਥੋਂ 11 ਵਜੇ ਸ਼ੰਭੂ ਬਾਰਡਰ ਤੋਂ ਜਿਹੜੀ ਤੁਰਨੀ ਹੈ, ਇਹ ਇੱਥੋਂ ਮਤਲਬ ਸ਼ੰਭੂ ਬਾਰਡਰ ਤੋਂ ਬਨੂੜ ਹੁੰਦੇ ਹੋਏ, ਬਨੂੜ ਤੋਂ ਲਾਂਡਰਾ, ਲਾਂਡਰਾ ਤੋਂ ਸੋਹਾਣਾ ਸਾਹਿਬ, ਮੋਹਾਲੀ, ਫਿਰ ਉੱਥੋਂ ਚੰਡੀਗੜ੍ਹ ਹੁੰਦੇ ਹੋਏ ਪੰਚਕੂਲਾ ਤੋਂ ਪ੍ਰਵੇਸ਼ ਕਰੇਗੀ ਹਰਿਆਣੇ ਦੇ ਵਿੱਚ। ਸੋ ਪੰਚਕੂਲਾ ਦੇ ਵਿੱਚ ਸਾਡਾ ਜਿਹੜਾ ਪੜਾਅ ਹੋਏਗਾ ਰਾਤ ਦਾ, ਪੰਚਕੂਲਾ ਤੋਂ ਹਰਿਆਣੇ ਦੇ ਵਿੱਚ ਜਾ ਕੇ ਹਰਿਆਣੇ ਦੇ ਵਿੱਚ ਪ੍ਰਵੇਸ਼ ਹੋਏਗਾ।
ਜਿਹੜੀ ਕੱਲ੍ਹ ਦੀ ਰਾਤ ਪੰਚਕੂਲਾ ਹਰਿਆਣਾ ਦੇ ਵਿੱਚ ਕੱਟੋਗੇ?
ਹਾਂ, ਉਹ ਪੰਚਕੂਲਾ ਦਾ ਹੀ ਇੱਕ ਪਿੰਡ ਆ, ਮੈਨੂੰ ਨਾਂ ਭੁੱਲ ਗਿਆ ਉਹਦਾ, ਉਸ ਪਿੰਡ ਦੇ ਵਿੱਚ ਜਿਹੜਾ ਜਾ ਕੇ ਸਾਡਾ ਪੜਾਅ ਹੋਏਗਾ, ਉੱਥੇ ਰੁਕਾਂਗੇ, ਫਿਰ ਦੂਸਰੇ ਦਿਨ ਸਵੇਰ ਉੱਥੋਂ ਚੱਲੇਗੀ। ਸੋ ਇਸੇ ਤਰੀਕੇ ਨਾਲ ਜਿਹੜੀ ਆ ਖਨੌਰੀ ਬਾਰਡਰ ਤੋਂ ਯਾਤਰਾ ਚੱਲਣੀ ਹੈ, ਉਹ ਵੀ ਉਹਨੇ ਵੀ ਕੱਲ੍ਹ ਪ੍ਰਵੇਸ਼ ਕਰਨਾ ਹੈ ਹਰਿਆਣੇ ਦੇ ਵਿੱਚ। ਸੋ ਉਹ ਵੀ ਯਾਤਰਾ ਕਰਨਗੇ। ਯਾਤਰਾ ਕਰਦੇ ਹੋਏ 22 ਤਰੀਕ ਨੂੰ ਮੈਂ ਪਹਿਲਾਂ ਬੋਲ ਗਿਆ ਸੀ, ਸਿਰਸਾ ਹਿਸਾਰ ਦਾ ਨਗਰ ਹੈ, ਜਿੱਥੇ ਉਹ ਸਾਡੀ ਜਿਹੜੀ ਆ ਮਹਾਪੰਚਾਇਤ ਹੋਣੀ ਆ, ਜਿੱਥੇ ਸ਼ਰਧਾ ਦੇ ਫੁੱਲ ਸਾਰਿਆਂ ਲੋਕਾਂ ਨੇ ਇਕੱਠੇ ਹੋ ਕੇ ਭੇਟ ਕਰਨੇ ਆ ਸ਼ੁਭਕਰਨ ਨੂੰ। ਸੋ ਉਹ ਵੱਡੀ ਮਹਾਪੰਚਾਇਤ ਹੋਏਗੀ ਹਿਸਾਰ ਦੇ ਵਿੱਚ। ਸੋ ਇਸੇ ਤਰੀਕੇ ਦੇ ਨਾਲ ਜਿਹੜੀ ਇੱਧਰੋਂ ਚੱਲੀ ਹੈ, ਇਹ ਹਰੇਕ ਪਿੰਡ ਦੇ ਵਿੱਚ ਹੁੰਦੀ ਹੋਈ 31 ਮਾਰਚ ਤੱਕ ਇਹ ਚੱਲੇਗੀ। 31 ਮਾਰਚ ਨੂੰ ਅੰਬਾਲਾ ਦਾ ਜਿਹੜਾ ਮੋੜਾ ਮੰਡੀ ਹੈ, ਮੋੜਾ ਮੰਡੀ ਦੇ ਵਿੱਚ ਇਹ ਸਮਾਪਤ ਹੋਏਗੀ। ਉੱਥੇ ਹੀ ਜਿਹੜੀ ਆ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣਗੇ ਔਰ ਮਹਾਪੰਚਾਇਤ ਕੀਤੀ ਜਾਏਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹਰਿਆਣੇ ਦੇ, ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦਾ ਕਿ 22 ਨੂੰ ਹਿਸਾਰ ਦੇ ਵਿੱਚ ਤੇ 31 ਨੂੰ ਮੋੜਾ ਮੰਡੀ ਅੰਬਾਲੇ ਦੇ ਵਿੱਚ, ਉੱਥੇ ਆਪਾਂ ਵੱਧ ਤੋਂ ਵੱਧ ਇਕੱਤਰ ਹੋਈਏ, ਇਕੱਤਰ ਹੋ ਕੇ ਸ਼ੁਭਕਰਨ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ ਔਰ ਇਸ ਭਾਰਤ ਸਰਕਾਰ ਨੂੰ ਦੱਸੀਏ ਕਿ ਅਸੀਂ ਆਪਣੇ ਸ਼ਹੀਦ ਦੀ ਇਸ ਸ਼ਹਾਦਤ ਨੂੰ ਜ਼ਾਇਆ ਨਹੀਂ ਜਾਣ ਦੇਵਾਂਗੇ, ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ।
ਜੀ ਰਾਏ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਵਿਚਾਰ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਇਹ ਸਨ ਮਨਜੀਤ ਸਿੰਘ ਰਾਏ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਤੁਹਾਡੇ ਸਾਹਮਣੇ ਰੱਖੇ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ। ਧੰਨਵਾਦ।